ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਵਾਪਰਿਆ ਸੜਕ ਹਾਦਸਾ। ਡਿਲੀਵਰੀ ਵਾਲੇ ਟੈਂਪੂ ਦੀ ਬਲੈਰੋ ਪਿਕਅਪ ਗੱਡੀ ਨਾਲ ਹੋਈ ਭਿਆਨਕ ਟੱਕਰ। ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਸ਼੍ਰੀ ਅਨੰਦਪੁਰ ਸਾਹਿਬ ਪਿੰਡ ਅਜੋਲੀ ਦੇ ਕੋਲ ਹੋਈ ਦੁਰਘਟਨਾ ਦੇ ਵਿੱਚ ਲਗਭਗ ਅੱਧਾ ਦਰਜਨ ਤੋਂ ਵੱਧ ਵਿਅਕਤੀ ਜ਼ਖਮੀ ਹੋ ਗਏ। ਜਾਣਕਾਰੀ ਮੁਤਾਬਕ ਪਿੰਡ ਅਜੋਲੀ ਦੇ ਕੋਲ ਇੱਕ ਡਿਲੀਵਰੀ ਵਾਲੀ ਗੱਡੀ ਓਵਰਟੇਕ ਕਰਦੇ ਸਮੇਂ ਸਾਹਮਣੇ ਤੋਂ ਆ ਰਹੀ ਬਲੈਰੋ ਨਾਲ ਟਕਰਾ ਗਈ, ਜਿਸ ਵਿੱਚ ਆਪਣੇ ਕੰਮ ਤੇ ਜਾ ਰਹੇ ਲਗਭਗ ਅੱਧਾ ਦਰਜਨ ਤੋਂ ਵੱਧ ਵਿਅਕਤੀ ਜ਼ਖਮੀ ਹੋ ਗਏ। ਟੱਕਰ ਇੰਨੀ ਜ਼ਬਰਦਸਤ ਸੀ ਕਿ ਬਲੈਰੋ ਗੱਡੀ ਦੇ ਪਿੱਛੇ ਲੱਗਾ ਡਾਲਾ ਟੁੱਟ ਗਿਆ ਅਤੇ ਡਿਲੀਵਰੀ ਵੈਨ ਦੇ ਵਿੱਚ ਬੈਠਾ ਡਰਾਈਵਰ ਵੀ ਬੁਰੀ ਤਰ੍ਹਾਂ ਫਸ ਗਿਆ, ਜਿਸ ਨੂੰ ਪਿੰਡ ਵਾਸੀਆਂ ਦੇ ਮਦਦ ਨਾਲ ਬਾਹਰ ਕੱਢਿਆ ਗਿਆ ਅਤੇ ਮੌਕੇ ਤੇ ਪਹੁੰਚੀ ਐਸਐਸਐਫ ਦੀ ਟੀਮ ਨੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਉਪਚਾਰ ਲਈ ਭਰਤੀ ਕਰਵਾਇਆ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਬ੍ਰਹਮਪੁਰ ਦੇ ਨੇੜੇ accident ਹੋਇਆ। ਇੱਕ ਬਲੈਰੋ ਜਿਹਦੇ ਵਿੱਚ ਮਤਲਬ ਜਾ ਰਹੇ ਸੀਗੇ ਬੰਦੇ ਤੇ ਇੱਕ ਡਿਲੀਵਰੀ ਵੈਨ ਸੀਗੀ, ਤੇ ਉਹ ਜਿਵੇਂ ਸਾਨੂੰ ਦੱਸ ਰਹੇ ਨੇ ਕਿ ਓਵਰਟੇਕ ਕਰ ਰਹੇ ਸੀਗੇ ਤੇ ਉਹਦੇ ਵਿੱਚ ਇਹਨਾਂ ਦਾ accident ਹੋ ਗਿਆ। ਉਹਨਾਂ ਨੇ ਗੱਡੀ ਸਾਈਡ ਤੇ ਵੀ ਉਤਾਰੀ, ਠੀਕ ਹੈ, ਤੇ ਇਹਨਾਂ ਦਾ accident ਹੋ ਗਿਆ ਤੇ ਐਂਬੂਲੈਂਸ ਦੇ ਵਿੱਚ ਇਹਨਾਂ ਨੂੰ ਆਪਾਂ ਲੈ ਕੇ ਆਏ। ਇੱਕ ਸੌ ਅੱਠ ਤੇ ਕਾਲ ਕਰਤੀ ਸੀਗੀ, ਐਂਬੂਲੈਂਸ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਤੇ ਜਿਹੜੇ ਇੱਕ ਡਿਲੀਵਰੀ ਵੈਨ ਵਾਲੇ ਸੀਗੇ, ਉਹ ਗੱਡੀ ਦੇ ਵਿੱਚ ਫਸੇ ਹੋਏ ਸੀਗੇ। ਅ, ਪਿੰਡ ਵਾਲੇ ਦੀ ਲੋਕਾਂ ਦੀ ਮਦਦ ਨਾਲ ਗੱਡੀ 'ਚ ਉਹਨਾਂ ਨੂੰ ਬਾਹਰ ਕੱਢਿਆ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਵੈਸੇ ਕੋਈ ਡੈਥ ਵਗੈਰਾ ਨਹੀਂ ਹੋਈ, ਸਾਰੇ ਠੀਕ ਹੈ, ਨੋਰਮਲ ਮਾਮੂਲੀ ਸੱਟਾਂ ਹੈ।
injured ਜ਼ਿਆਦਾ ਹੈ?
injured ਜ਼ਿਆਦਾ ਹੈ, ਪੰਜ ਜਣੇ ਗੱਡੀ ਵਾਲੇ, ਵੈਨ ਵਾਲੇ ਤੇ ਇੱਕ ਗੱਡੀ ਵਾਲਾ।
ਤੁਸੀਂ ਮੌਕੇ ਤੇ ਪਹੁੰਚ ਕੇ ਸਿਵਲ ਹਸਪਤਾਲ ਆਤੇ हैं?
ਹਾਂਜੀ।
ਭਾਈ ਕ੍ਰਿਸ਼ਨ ਚੰਦ।
ਹਾਂਜੀ।
ਪਿੰਡ ਅਜੋਲੀ ਜੀ।
ਹਾਂਜੀ।
ਹਾਂਜੀ।
ਕਿੱਦਾਂ ਹੋਇਆ ਜੀ ਹਾਦਸਾ, ਡਿਟੇਲ ਦੱਸ ਦਿਓ ਮਾੜੀ ਜੀ।
ਇਹ ਭਾਜੀ ਹਾਥੀ ਟੈਂਪੂ ਵਾਲਾ ਨੰਗਲੋਂ ਜਾ ਰਿਹਾ ਤਾ ਜੀ, ਇੱਧਰ ਆਰ ਆਰ ਬੀ ਵਾਲੇ Anandpur sahib ਨੂੰ ਜਾ ਰਹੇ ਸੀ। ਇਹ ਓਵਰਟੇਕ ਕਰਦਾ ਤਾ ਟੈਂਕਰ ਵਾਲਿਆਂ ਨੂੰ ਜੀ, ਹਾਥੀ ਟੈਂਪੂ ਵਾਲਾ।
ਟਾਈਮ ਹੂੰ
ਠੀਕ ਹੈ ਜੀ। ਅੱਗੇ ਜਾ ਕੇ ਅਨਬੈਲੈਂਸ ਹੋਇਆ ਜਿੱਦਾਂ, ਇਹ ਆਰ ਆਰ ਬੀ ਵਾਲੇ ਦੇ ਟੈਂਪੂ ਵਿੱਚ ਵੱਜਿਆ ਜਾ ਕੇ।
ਹੂੰ
ਠੀਕ ਹੈ ਜੀ। ਇਹ ਕਿੱਧਰ ਵੜ ਗਿਆ ਹੈਗਾ ਜੀ, ਇਹਦਾ ਬਾਡੀ ਖਿੱਲਰ ਗਿਆ, ਇੱਥੇ ਡਿੱਗ ਗਿਆ। ਬਾਕੀ ਬੰਦਿਆਂ ਦਾ ਲੱਤਾਂ ਬਾਹਾਂ ਟੁੱਟ ਗਈਆਂ ਜੀ ਇਹਨਾਂ ਦੀਆਂ।
ਕਿੰਨਿਆਂ ਦੇ ਸੱਟ ਲੱਗੀ ਹੈ ਜੀ?
ਚਾਰ ਬੰਦੇ ਆਰ ਆਰ ਬੀ ਵਾਲਿਆਂ ਦੇ, ਇੱਕ ਹਾਥੀ ਟੈਂਪੂ ਵਾਲਿਆਂ ਦਾ।
ਬੰਦੇ ਕਿੱਥੇ ਹੈ ਜੀ?
ਹੈ ਜੀ।
ਬੰਦੇ ਕਿੱਥੇ ਹੈ ਜੀ ਉਹ?
ਇਹ ਬੰਦੇ ਜਿਹੜੇ ਆਰ ਆਰ ਬੀ ਵਾਲਿਆਂ ਦੇ ਲੋਕਲ ਆ ਜੀ, ਇਹ ਚੰਡੀਗੜ੍ਹ ਵੱਲ ਦਾ ਜੀ ਹਾਥੀ ਟੈਂਪੂ ਵਾਲਾ ਜਿਹੜਾ।
ਹੂੰ
ਹੂੰ।
ਹੁਣ ਕਿੱਥੇ ਲੈ ਕੇ ਗਏ ਉਹਨਾਂ ਨੂੰ?
ਇਹਨਾਂ ਨੂੰ ਲੈ ਗਏ ਜੀ ਤੋਂ ਸਿਵਲ hospital 'ਚ ਲੈ ਗਏ ਨੰਗਲ ਜੀ।
ਕਿਵੇਂ ਲੈ ਕੇ ਗਏ?
ਇਹਨਾਂ ਨੂੰ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀ, ਫਿਰ ਇੱਕ ਸੌ ਅੱਠ ਨੰਬਰ ਵੀ ਆ ਗਏ ਤੇ ਇਹ ਵੀ ਆ ਗਈ ਐਸ ਐਸ ਵਾਲਿਆਂ ਦੀ ਗੱਡੀ ਜੀ।
ਐਸ ਐਸ ਐਫ ਦੀ ਵੀ ਆ ਗਈ।
ਹਾਂਜੀ ਹਾਂਜੀ।
ਕੁਲਦੀਪ ਸਿੰਘ ਹੈ ਜੀ।
ਕੁਲਦੀਪ, ਕਿੱਥੇ ਕਿੱਥੋਂ ਤੋਂ ਕਿੱਥੇ ਜਾ ਰਹੇ ਥੇ, ਕਿਆ ਹੋਇਆ, ਕਿੱਥੇ ਹੋਇਆ?
ਅਸੀਂ ਚੱਲੇ ਤੇ ਆਪਣਾ ਗੰਭੀਰਪੁਰ।
ਹੂੰ।
ਕਿੱਥੇ accident?
Accident ਗੱਭਾ ਹੋਇਆ।
ਕਿੱਥੇ?
ਇਹ ਅਜੋਲੀ ਕਿੱਥੇ ਹੈ?
ਅਜੋਲੀ ਕੋਲ, ਹਾਂ।
ਹਾਂਜੀ, ਉਹ ਗ- ਅਹ ਗੱਡੀ ਵੱਜੀ ਵਿੱਚ।
ਕਿਆ ਹੋਇਆ ਗਾ, ਕਿਹਦੇ ਨਾਲ ਹੋਇਆ? ਤੁਸੀਂ ਕਿੰਨੇ ਜਾਣੇ ਤੇ?
ਅਸੀਂ ਪਿੱਛੇ ਦੇ ਚੱਲ ਚੱਲ ਜਾਣੇ ਤੇ ਬਾਡੀ ਖੁੱਲ ਗਈ ਜੀ।
ਹੂੰ। ਫੇਰ ਗਿਰ ਕੇ ਸਾਰੇ?
ਬਾ ਫੇਰ ਡਿੱਗ ਗਿਆ।
ਮਾਮਲਾ ਕਿੰਨੇ ਪੇਸ਼ੈਂਟ ਹੈ?
ਅ, ਕਰੀਬ ਜਿਹੜੇ ਚਾਰ ਪੰਜ ਪੇਸ਼ੈਂਟਸ ਆਏ ਆ ਸਾਡੇ ਕੋਲ, ਪਨੁਕਲੀ ਕੋਲ accident ਹੋਇਆ ਤੇ ਵਿੱਚੋਂ ਦੋ ਜਿਹੜੇ ਜ਼ਿਆਦਾ ਸੀਰੀਅਸ ਹੈਗੇ, ਇੱਕ ਦੀ ਲੱਤ ਵੀ ਟੁੱਟੀ ਹੈ, ਬਾਂਹ ਵੀ ਟੁੱਟੀ ਬਾਂਹ ਵੀ ਟੁੱਟੀ ਹੈ ਤੇ ਦੂਸਰੇ ਦੀ ਜਿਹੜੀ ਇੱਕ ਲੱਤ 'ਚ ਫ੍ਰੈਕਚਰ ਹੈ। ਬਾਕੀ ਜਿਹੜੇ ਮਾਮੂਲੀ ਸੱਟਾਂ ਆ, ਉਹਨਾਂ ਦਾ ਇਲਾਜ ਕਰਕੇ ਘਰ ਦੇ ਭੇਜ ਦਿੱਤਾ ਜਾਊ।
ਕੀ ਹੋਇਆ ਸਾਰਾ, ਕਿੱਥੇ, ਕਿਹੜੇ ਪਿੰਡ ਕੋ ਹੋਇਆ, ਕੀ ਹੋਇਆ?
ਇਹ ਸਾਨੂੰ ਕੰਟਰੋਲ ਤੋਂ ਮੈਸੇਜ ਆਇਆ ਸੀ। ਇਹ ਅਜੋਲੀ ਮੋੜ ਕੋ ਹੋਇਆ accident. ਇਹ ਗੱਡੀ ਅੱਠ ਬੰਦੇ ਸੀਗੇ, ਇੱਕ ਜੋ ਇਕੱਲਾ ਹੀ ਸੀਗਾ, ਬੰਦਾ ਮਾਲ ਸਪਲਾਈ ਕਰਦਾ। ਤੇ ਇੱਕ ਤਾਂ ਪੰਜ injured ਹੋ ਗਏ। ਉਹ ਤਾਂ ਲਏ ਸੀ ਪਹਿਲੇ, ਇਹ ਬੰਦਾ ਇੱਕ ਵਿੱਚ ਗੱਡੀ ਫਸਿਆ ਤਾਂ ਅਸੀਂ ਟਰੈਕਟਰ ਦੀ ਬਦਲ ਕਢਾਇਆ ਇਹਨੂੰ ਖਿੱਚ ਕੇ ਟੋਚਰ ਚ ਪਾ ਕੇ ਇਹਨੂੰ ਅਸੀਂ ਆਪਣੀ ਗੱਡੀ ਲੈ ਕੇ ਆਏ ਆ। ਬਾਕੀ ਨੂੰ ਬਾਅਦ ਚ ਦੇਖਦੇ ਹਾਂ ਆਪਣਾ।
ਸਿਵਲ।